ਮੋਟਰਸਾਈਕਲ ਅਤੇ ਕਾਰ ਦੀ ਹੋਈ ਜ਼ਬਰਦਸਤ ਟੱਕਰ।
ਤੇ ਉਹਨਾਂ ਨੇ ਨਾ ਹੀ ਇੰਡੀਕੇਟਰ ਦਿੱਤੇ ਜੀ, ਨਾ ਹੀ ਕੁਛ ਦਿੱਤਾ ਜੀ। ਉਹਨਾਂ ਨੇ ਇੱਕ ਤੇ ਲੱਤ ਮੋੜ ਕੇ ਗੱਡੀ ਜੀ ਉਹਨਾਂ ਦੇ ਵਿੱਚ ਵੱਜੇ ਜੀ, ਅਸੀਂ ਦੈੜ ਦੀ ਨਹੀਂ।
ਕਾਰ ਚਾਲਕ ਗੱਡੀ ਛੱਡ ਮੌਕੇ ਤੋਂ ਹੋਇਆ ਫਰਾਰ।
ਅਸੀਂ ਆ ਰਹੇ ਸੀਗੇ ਜੀ ਕੰਮ ਤੋਂ, ਅੱਗੇ ਗੱਡੀ ਜਾ ਰਹੀ ਸੀ ਸ਼ਿਫਟ ਜੀ, ਨਾ ਉਹਨੇ ਇੰਡੀਕੇਟਰ ਦਿੱਤਾ, ਕੁਛ ਨਹੀਂ ਦਿੱਤਾ, ਇੱਕੋ ਲਖਤ ਮੋੜ 'ਤੇ ਅਸੀਂ ਵਿੱਚ ਵੱਜੇ।
ਤਿੰਨ ਨੌਜਵਾਨ ਹੋਏ ਗੰਭੀਰ ਜ਼ਖਮੀ, ਜ਼ਖਮੀਆਂ ਨੂੰ ਹਸਪਤਾਲ ਕਰਵਾਇਆ ਦਾਖਲ। ਮੋਟਰਸਾਈਕਲ ਅਤੇ ਕਾਰ ਦੀ ਜ਼ਬਰਦਸਤ ਟੱਕਰ ਹੋ ਗਈ। ਗੱਡੀ ਛੱਡ ਕੇ ਮੌਕੇ ਤੋਂ ਕਾਰ ਚਾਲਕ ਫਰਾਰ ਹੋ ਗਿਆ ਅਤੇ ਤਿੰਨ ਨੌਜਵਾਨ ਗੰਭੀਰ ਜ਼ਖਮੀ ਹੋ ਗਏ। ਰਾਹਗੀਰਾਂ ਵੱਲੋਂ ਉਹਨਾਂ ਨੂੰ ਚੱਕ ਕੇ NABHA ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਅਤੇ ਡਾਕਟਰਾਂ ਵੱਲੋਂ ਤਿੰਨੇ ਨੌਜਵਾਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ। ਉੱਥੇ ਹੀ ਥਾਣਾ ਕੋਤਵਾਲੀ NABHA ਦੇ SHO Gurpreet Singh Samrao ਨੂੰ ਫੋਨ ਕੀਤਾ ਗਿਆ ਅਤੇ ਮੁੱਖ ਮੁਨਸ਼ੀ ਨੂੰ ਵੀ ਇਤਲਾਹ ਦਿੱਤੀ ਗਈ ਅਤੇ ਇਹਨਾਂ ਵੱਲੋਂ ਮੌਕੇ ਤੇ ਕੋਈ ਵੀ ਮੌਕਾ ਦੇਖਣ ਕੋਈ ਵੀ ਮੁਲਾਜ਼ਮ ਨਹੀਂ ਆਇਆ ਇੱਥੇ।
ਕੀ ਨਾਮ ਕੀ ਹੈ?
ਅੰਕਲ ਸਾਹਿਲ ਨਾਮ ਹੈ ਜੀ।
ਕਿੱਥੇ ਰਹਿਣਾ?
ਮੈਂ ਜੀ ਆਪਣਾ ਆਹ ਸਬਜ਼ੀ ਮੰਡੀ ਦੇ ਵਿੱਚ ਰਹਿੰਦਾ ਜੀ ਤੇ ਅਸੀਂ ਆ ਰਹੇ ਸੀਗੇ ਕਕਰਾਲੇ ਤੋਂ।
ਕਿੱਥੋਂ ਆ ਰਹੇ ਤੁਸੀਂ?
ਕਕਰਾਲੇ ਤੋਂ ਆ ਰਹੇ ਸੀਗੇ ਜੀ ਤੇ ਉਹਨਾਂ ਨੇ ਨਾ ਹੀ ਇੰਡੀਕੇਟਰ ਦਿੱਤੇ ਜੀ, ਨਾ ਹੀ ਕੁਛ ਦਿੱਤਾ ਜੀ। ਉਹਨਾਂ ਨੇ ਇੱਕ ਤੇ ਲੱਤ ਮੋੜ ਕੇ ਗੱਡੀ ਜੀ ਉਹਨਾਂ ਦੇ ਵਿੱਚ ਵੱਜੇ ਜੀ, ਅਸੀਂ ਦੈੜ ਦੀ ਨਹੀਂ। ਗਲਤੀ ਉਹਨਾਂ ਦੀ ਸੀ ਅੰਕਲ ਜੀ। ਸਾਨੇ ਉਹਨਾਂ ਨੂੰ ਹਾਕ ਵੀ ਮਾਰੀ, ਹੱਥ ਵੀ ਦਿੱਤਾ ਅੰਕਲ ਜੀ ਵੀ ਅੰਕਲ ਜੀ ਖੜ੍ਹ ਜਾਓ, ਖੜ੍ਹ ਜਾਓ, ਉਹ ਖੜ੍ਹੇ ਨਹੀਂ ਜੀ। ਉਹਨਾਂ ਨੇ ਇੱਕ ਤੇ ਲੱਤ ਗੱਡੀ ਤੋੜ ਦਿੱਤੀ।
ਕੀ ਨਾਮ ਹੈ ਤੇਰਾ?
ਰਣਜੀਤ।
ਜਿਹੜੇ ਐਕਸੀਡੈਂਟ ਕਿਵੇਂ ਹੋਇਆ, ਕੀ ਹੋਇਆ?
ਅਸੀਂ ਆ ਰਹੇ ਸੀਗੇ ਜੀ ਕੰਮ ਤੋਂ।
ਕਿੱਥੋਂ ਆ ਰਹੇ ਸੀ?
ਕਕਰਾਲੇ ਤੋਂ ਜੀ। ਅਸੀਂ ਆ ਰਹੇ ਸੀਗੇ ਜੀ, ਅੱਗੇ ਗੱਡੀ ਜਾ ਰਹੀ ਸੀ ਸ਼ਿਫਟ ਜੀ, ਉਸ ਨਾ ਉਹਨੇ ਇੰਡੀਕੇਟਰ ਦਿੱਤਾ, ਕੁਛ ਨਹੀਂ ਦਿੱਤਾ, ਇੱਕੋ ਲਖਤ ਮੋੜ 'ਤੇ ਅਸੀਂ ਵਿੱਚ ਵੱਜੇ ਉਹਦੇ।
ਕਿੱਥੇ ਐਕਸੀਡੈਂਟ ਕਿੱਥੇ ਹੋਇਆ?
ਬੋੜਾ ਗੇੜੇ।
ਕਿੰਨੇ ਜਣੇ ਸੀਗੇ ਤੁਸੀਂ ਮੋਟਰਸਾਈਕਲ ਤੇ?
ਅਸੀਂ ਤਿੰਨ ਜਣੇ ਆ ਰਹੇ ਸੀ ਕੰਮ ਤੋਂ ਜੀ।
ਘਰ ਨੂੰ ਆ ਰਹੇ ਸੀ?
ਹਾਂਜੀ, ਘਰੇ ਜਾ ਰਹੇ ਸੀਗੇ ਜੀ।
ਤੇ ਰਹਿਣੇ ਕਿੱਥੋਂ ਤੁਸੀਂ?
ਮੈਂ ਚੱਜੂ ਸਿੰਘ ਖੱਟਰਾ ਕਲੋਨੀ 'ਚ ਜੀ।
ਤੁਸੀਂ ਦੱਸੋ।
ਸਤਿ ਸ਼੍ਰੀ ਅਕਾਲ।
ਸਰ, ਇੱਕ ਐਕਸੀਡੈਂਟ ਜਿਹੜਾ ਕੇਸ ਹੈ ਜੀ ਮੁੰਡੇ ਦਾ, ਉਹ ਕੀ?
ਉਹ ਸਾਡੇ ਕੋਲ ਤਿੰਨ ਪੇਸ਼ੈਂਟ ਆਏ ਸੀ, ਇੱਕ ਦਿਲਪ੍ਰੀਤ ਸਿੰਘ, ਇੱਕ ਰਣਜੀਤ ਸਿੰਘ, ਇੱਕ ਸਾਹਿਰ। ਅਤੇ ਉਹਨਾਂ ਦਾ ਅਸੀਂ ਟ੍ਰੀਟਮੈਂਟ ਕਰਤਾ ਜਿਹੜਾ ਇਨੀਸ਼ੀਅਲੀ ਟ੍ਰੀਟਮੈਂਟ ਕਰਨਾ ਸੀ। ਉੱਥੇ ਟ੍ਰੀਟਮੈਂਟ ਕਰਨ ਤੋਂ ਬਾਅਦ ਉਹਨਾਂ ਨੂੰ ਰਜਿੰਦਰਾ ਹੋਸਪਿਟਲ ਪਟਿਆਲੇ ਰੈਫਰ ਕਰ ਦਿੱਤਾ। ਇੱਕ ਸਟੇਬਲ, ਇੱਕ ਦੇ ਜ਼ਿਆਦਾ ਸੱਟਾਂ ਸੀ, ਦੋ ਸਟੇਬਲ ਸੀਗੇ, ਪਰ ਫਿਰ ਵੀ ਪ੍ਰੀਕੋਸ਼ਨਰੀ ਦੇ ਆਧਾਰ 'ਤੇ ਅਸੀਂ ਉਹਨਾਂ ਨੂੰ ਰੈਫਰ ਕਰ ਦਿੱਤਾ।
ਮੋਟਰਸਾਈਕਲ ਅਤੇ ਕਾਰ ਦੀ ਹੋਈ ਜ਼ਬਰਦਸਤ ਟੱਕਰ।
ਤੇ ਉਹਨਾਂ ਨੇ ਨਾ ਹੀ ਇੰਡੀਕੇਟਰ ਦਿੱਤੇ ਜੀ, ਨਾ ਹੀ ਕੁਛ ਦਿੱਤਾ ਜੀ। ਉਹਨਾਂ ਨੇ ਇੱਕ ਤੇ ਲੱਤ ਮੋੜ ਕੇ ਗੱਡੀ ਜੀ ਉਹਨਾਂ ਦੇ ਵਿੱਚ ਵੱਜੇ ਜੀ, ਅਸੀਂ ਦੈੜ ਦੀ ਨਹੀਂ।
ਕਾਰ ਚਾਲਕ ਗੱਡੀ ਛੱਡ ਮੌਕੇ ਤੋਂ ਹੋਇਆ ਫਰਾਰ।
ਅਸੀਂ ਆ ਰਹੇ ਸੀਗੇ ਜੀ ਕੰਮ ਤੋਂ, ਅੱਗੇ ਗੱਡੀ ਜਾ ਰਹੀ ਸੀ ਸ਼ਿਫਟ ਜੀ, ਨਾ ਉਹਨੇ ਇੰਡੀਕੇਟਰ ਦਿੱਤਾ, ਕੁਛ ਨਹੀਂ ਦਿੱਤਾ, ਇੱਕੋ ਲਖਤ ਮੋੜ 'ਤੇ ਅਸੀਂ ਵਿੱਚ ਵੱਜੇ।
ਤਿੰਨ ਨੌਜਵਾਨ ਹੋਏ ਗੰਭੀਰ ਜ਼ਖਮੀ, ਜ਼ਖਮੀਆਂ ਨੂੰ ਹਸਪਤਾਲ ਕਰਵਾਇਆ ਦਾਖਲ। ਮੋਟਰਸਾਈਕਲ ਅਤੇ ਕਾਰ ਦੀ ਜ਼ਬਰਦਸਤ ਟੱਕਰ ਹੋ ਗਈ। ਗੱਡੀ ਛੱਡ ਕੇ ਮੌਕੇ ਤੋਂ ਕਾਰ ਚਾਲਕ ਫਰਾਰ ਹੋ ਗਿਆ ਅਤੇ ਤਿੰਨ ਨੌਜਵਾਨ ਗੰਭੀਰ ਜ਼ਖਮੀ ਹੋ ਗਏ। ਰਾਹਗੀਰਾਂ ਵੱਲੋਂ ਉਹਨਾਂ ਨੂੰ ਚੱਕ ਕੇ NABHA ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਅਤੇ ਡਾਕਟਰਾਂ ਵੱਲੋਂ ਤਿੰਨੇ ਨੌਜਵਾਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ। ਉੱਥੇ ਹੀ ਥਾਣਾ ਕੋਤਵਾਲੀ NABHA ਦੇ SHO Gurpreet Singh Samrao ਨੂੰ ਫੋਨ ਕੀਤਾ ਗਿਆ ਅਤੇ ਮੁੱਖ ਮੁਨਸ਼ੀ ਨੂੰ ਵੀ ਇਤਲਾਹ ਦਿੱਤੀ ਗਈ ਅਤੇ ਇਹਨਾਂ ਵੱਲੋਂ ਮੌਕੇ ਤੇ ਕੋਈ ਵੀ ਮੌਕਾ ਦੇਖਣ ਕੋਈ ਵੀ ਮੁਲਾਜ਼ਮ ਨਹੀਂ ਆਇਆ ਇੱਥੇ।
ਕੀ ਨਾਮ ਕੀ ਹੈ?
ਅੰਕਲ, ਸਾਹਿਲ ਨਾਮ ਹੈ ਜੀ।
ਕਿੱਥੇ ਰਹਿਣਾ?
ਮੈਂ ਜੀ ਆਪਣਾ ਆਹ ਸਬਜ਼ੀ ਮੰਡੀ ਦੇ ਵਿੱਚ ਰਹਿੰਦਾ ਜੀ ਅਤੇ ਅਸੀਂ ਆ ਰਹੇ ਸੀਗੇ ਕਕਰਾਲੇ ਤੋਂ।
ਕਿੱਥੋਂ ਆ ਰਹੇ ਤੁਸੀਂ?
ਕਕਰਾਲੇ ਤੋਂ ਆ ਰਹੇ ਸੀਗੇ ਜੀ ਅਤੇ ਉਹਨਾਂ ਨੇ ਨਾ ਹੀ ਇੰਡੀਕੇਟਰ ਦਿੱਤੇ ਜੀ, ਨਾ ਹੀ ਕੁਛ ਦਿੱਤਾ ਜੀ। ਉਹਨਾਂ ਨੇ ਇੱਕ ਤੇ ਲੱਤ ਮੋੜ ਕੇ ਗੱਡੀ ਦੀ ਉਹਨਾਂ ਦੇ ਵਿੱਚ ਵੱਜੇ ਜੀ। ਅਸੀਂ ਦੈੜ ਦੇ ਨਹੀਂ, ਗਲਤੀ ਉਹਨਾਂ ਦੀ ਸੀ ਅੰਕਲ ਜੀ। ਸਾਨੇ ਉਹਨਾਂ ਨੂੰ ਹਾਕ ਵੀ ਮਾਰੀ, ਹੱਥ ਵੀ ਦਿੱਤਾ ਅੰਕਲ ਜੀ ਵੀ ਅੰਕਲ ਜੀ ਖੜ੍ਹ ਜਾਓ, ਖੜ੍ਹ ਜਾਓ, ਉਹ ਖੜ੍ਹੇ ਨਹੀਂ ਜੀ। ਉਹਨਾਂ ਨੇ ਇੱਕ ਤੇ ਲੱਤ ਗੱਡੀ ਤੋੜ ਦਿੱਤੀ।
ਕੀ ਨਾਮ ਹੈ ਤੇਰਾ?
ਰਣਜੀਤ।
ਜਿਹੜੇ ਐਕਸੀਡੈਂਟ ਕਿਵੇਂ ਹੋਇਆ, ਕੀ
ਅਸੀਂ ਆ ਰਹੇ ਸੀਗੇ ਜੀ ਕੰਮ ਤੋਂ।
ਕਿੱਥੋਂ ਆ ਰਹੇ ਸੀ?
ਕਕਰਾਲੇ ਤੋਂ ਜੀ।
ਅੱਛਾ।
ਅਸੀਂ ਆ ਰਹੇ ਸੀਗੇ ਜੀ, ਅੱਗੇ ਗੱਡੀ ਜਾ ਰਹੀ ਸੀ ਸ਼ਿਫਟ ਜੀ, ਉਸ ਨਾ ਉਹਨੇ ਇੰਡੀਕੇਟਰ ਦਿੱਤਾ, ਕੁਛ ਨਹੀਂ ਦਿੱਤਾ, ਇੱਕੋ ਲਖਤ ਮੋੜ 'ਤੇ ਅਸੀਂ ਵਿੱਚ ਵੱਜੇ ਉਹਦੇ।
ਕਿੱਥੇ ਐਕਸੀਡੈਂਟ ਕਿੱਥੇ ਹੋਇਆ?
ਬੋੜਾ ਗੇੜੇ।
ਕਿੰਨੇ ਜਣੇ ਸੀਗੇ ਤੁਸੀਂ ਮੋਟਰਸਾਈਕਲ ਤੇ?
ਅਸੀਂ ਤਿੰਨ ਜਣੇ ਆ ਰਹੇ ਸੀ ਕੰਮ ਤੋਂ ਜੀ।
ਘਰ ਨੂੰ ਆ ਰਹੇ ਸੀ?
ਹਾਂਜੀ, ਘਰੇ ਜਾ ਰਹੇ ਸੀਗੇ ਜੀ।
ਤੇ ਰਹਿਣੇ ਕਿੱਥੋਂ ਤੁਸੀਂ?
ਮੈਂ ਚੱਜੂ ਸਿੰਘ ਖੱਟੜਾ ਕਲੋਨੀ 'ਚ ਜੀ।
ਤੁਸੀਂ ਦੱਸੋ।
ਸਤਿ ਸ਼੍ਰੀ ਅਕਾਲ।
ਸਰ, ਇੱਕ ਐਕਸੀਡੈਂਟ ਜਿਹੜਾ ਕੇਸ ਹੈ ਜੀ ਤਿੰਨ ਮੁੰਡੇ ਦਾ, ਉਹਦਾ ਕੀ?
ਉਹ ਸਾਡੇ ਕੋਲ ਤਿੰਨ ਪੇਸ਼ੈਂਟ ਆਏ ਸੀ, ਇੱਕ ਦਿਲਪ੍ਰੀਤ ਸਿੰਘ, ਇੱਕ ਰਣਜੀਤ ਸਿੰਘ, ਇੱਕ ਸਾਹਿਰ, ਅਤੇ ਉਹਨਾਂ ਦਾ ਅਸੀਂ ਟ੍ਰੀਟਮੈਂਟ ਕਰਤਾ ਜਿਹੜਾ ਇਨੀਸ਼ੀਅਲੀ ਟ੍ਰੀਟਮੈਂਟ ਕਰਨਾ ਸੀ। ਉੱਥੇ ਟ੍ਰੀਟਮੈਂਟ ਕਰਨ ਤੋਂ ਬਾਅਦ ਉਹਨਾਂ ਨੂੰ ਰਜਿੰਦਰਾ ਹਸਪੀਟਲ ਪਟਿਆਲੇ ਰੈਫਰ ਕਰ ਦਿੱਤਾ। ਇੱਕ ਸਟੇਬਲ, ਇੱਕ ਦੇ ਜ਼ਿਆਦਾ ਸੱਟਾਂ ਸੀ, ਦੋ ਸਟੇਬਲ ਸੀਗੇ, ਪਰ ਫਿਰ ਵੀ ਪ੍ਰੀਕੋਸ਼ਨਰੀ ਦੇ ਆਧਾਰ 'ਤੇ ਅਸੀਂ ਉਹਨਾਂ ਨੂੰ ਰੈਫਰ ਕਰ ਦਿੱਤਾ।